ਐਡੀ ਗੰਦੀ ਦੁਨੀਆ।
ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਾਂ ਪਹੁੰਚੇ ਹਾਂ ਗੁਰੂ ਗੁਰ ਆਸਰਾ ਸੇਵਾ ਘਰ ਗੜ੍ਹਦੀਵਾਲ, ਬਾਈ Manjot singh ਗੜ੍ਹਦੀਵਾਲ ਬਾਈ ਦੀ ਆਸ਼ਰਮ ਪਹੁੰਚੇ ਹਾਂ। ਤੇ ਬਾਈ ਜੀ ਨੇ, ਗੁਲਾਬ ਵੀਰੇ ਹੁਣੀ ਉੱਧਰ ਬੈਠੇ ਆ ਦਫ਼ਤਰ 'ਚ। ਸਾਰੇ ਰੱਬ ਰੂਪੀ ਸੰਗਤਾਂ ਦਾ ਬਾਈ ਮਿਲ ਕੇ ਗਏ ਆ ਹੁਣੇ। ਤੇ ਅੱਜ ਬਾਈ ਜੀ ਦੀ, ਮਨਜੋਤ ਬਾਈ ਜੀ ਦੀ ਸਿਸਟਰ ਦਾ ਵਿਆਹ ਸੀਗਾ, ਤਾਂ ਕਰਕੇ ਸਾਰੀ ਸੰਗਤ ਨੇ ਅੱਜ ਕੋਟ ਪੈਂਟ ਪਾ ਕੇ ਉੱਥੇ ਵਿਆਹ 'ਚ ਹਾਜ਼ਰੀ ਲਵਾਈ ਸੀਗੀ। ਤੇ ਆਹ ਦੇਖੋ, ਆਹ ਜਿੱਦਾਂ ਬਾਈ ਜੀ ਨੇ ਪਾਇਆ ਹੋਇਆ ਨਾ, ਇਹ ਕੋਟ ਪੈਂਟ ਸੇਮ ਪਾਇਆ ਹੋਇਆ ਸੀ ਸਾਰੀ ਸੰਗਤ। ਕਿਉਂ ਬੁੱਟਰ ਸਾਹਿਬ?
ਵਧੀਆ ਜੀ, ਤੁਸੀਂ ਸੁਣਾਓ?
ਹਾਂ ਜੀ। ਆਹ ਬਾਈ ਆਹ ਹੈਂ,
ਇੱਥੇ ਆ ਕੇ ਰੱਬ ਯਾਦ ਆਉਂਦਾ ਬੰਦਿਆਂ ਨੂੰ। ਇੱਥੇ ਆ ਕੇ ਰੱਬ ਯਾਦ ਆਉਂਦਾ ਬੰਦਿਆਂ ਨੂੰ ਵੀ ਆਪਾਂ ਆਪਦੀ ਦੁਨੀਆਂਦਾਰੀ 'ਚ ਤੁਰੇ ਫਿਰਦੇ ਰਹਿੰਦੇ ਹਾਂ।
ਬਿਲਕੁਲ ਬਿਲਕੁਲ, ਔਕਾਤ 'ਚ ਰਹਿਣ ਲੱਗ ਜਾਂਦਾ ਬੰਦਾ।
ਹਾਂ, ਬਾਕੀ ਇੱਥੇ ਆ ਕੇ ਕਹਿੰਦੇ ਕਲਯੁਗ, ਇੱਥੋਂ ਪਤਾ ਲੱਗਦਾ ਵੀ ਯਾਰ ਐਂ ਵੀ
ਹਾਂ
ਇੱਥੇ ਪਤਾ ਲੱਗਦਾ ਆਪਾਂ ਲੋਕ ਪੈਸੇ ਪਿੱਛੇ ਭੱਜੇ ਫਿਰਦੇ ਆ ਹਨਾ,
ਹੈਗੇ ਨੇ ਮਾਂ ਪਿਓ ਯਾਰ ਜਾਂ ਭੈਣ ਭਰਾ।
ਹਾਂ,
ਵੀ ਇੱਥੇ ਦੁਨੀਆ ਕਿੱਥੇ ਕਿੱਥੇ ਤੱਕ ਵੱਸਦੀ ਆ।
ਹਾਂ, ਭੈਣ ਭਰਾ। ਹੂੰ।
ਪੈਸਾ ਮੇਨ ਨਹੀਂ ਹੁੰਦਾ, ਬੰਦੇ ਦਾ ਸਰੀਰ ਮੇਨ ਹੁੰਦਾ।
ਬਿਲਕੁਲ ਬਿਲਕੁਲ,
ਇੱਥੇ ਇਹ ਚੀਜ਼ ਪਤਾ ਲੱਗੇ ਵੀ ਅੰਗ ਪੈਰ ਸਲਾਮ।
ਹਾਂ।
ਇਹ ਚ ਕੁਝ ਬੰਦੀ ਨਹੀਂ ਸੀ ਆਲਾ ਆਪਾਂ ਇਦਾਂ ਛੁਡਾ ਛੁਡਾ ਕੇ ਬਹੁਤ
ਉਹ ਮੈਨੂੰ ਤਾਂ ਉਹ ਜਵਾਕ ਤੇ ਬਹੁਤ ਤਰਸ ਆਈ ਜਾਂਦਾ ਜੀ।
ਹੋਰ ਦੇਖ ਲਾ ਭਾਜੀ ਕਿੱਦਾਂ ਉਹ ਤਾਂ ਮਾਂ ਨੂੰ ਹੋਰ
ਕੀੜਿਆਂ ਵਾਲੇ ਭਾਜੀ ਬਹੁਤ ਹੈ, ਕੀੜਿਆਂ ਵਾਲੇ ਉਹਨਾਂ ਨੇ ਲੱਤ ਬਾਂਹ ਵੱਢਣੀ
ਦੋ ਤਿੰਨ ਹੋਰ ਆ, ਜੋਰਾਵਰ ਨੂੰ ਮਿਲਾ ਤੂੰ।
ਐਡੀ ਗੰਦੀ ਦੁਨੀਆ
ਆ ਜਟਾਂ ਦਾ
ਆ ਵਿੱਚੇ ਕੁੱਤੇ ਨੇ ਰੋਟੀਆਂ ਖਾਣ ਡਏ
ਆਹ ਹਾਲਾਤ ਇੱਥੇ
ਬਾਈ ਯਾਰ, ਸਾਂਭਦੇ ਨੀ ਲੋਕ ਯਾਰ।
ਚੌਲ ਹਨਾ, ਬਿੱਲੀਆਂ ਵਿੱਚ ਛਾਤੀ ਤੇ ਕੁੱਤਾ ਬੈਠਾ
ਇਹ ਸਾਹਮਣੇ ਇਹ।
ਬਾਈ ਮੈਨੂੰ ਪਾਲ ਬਾਈ ਨੇ ਨਾ ਉਹ ਦਿਖਾਈ, ਫੋਟੋ ਦਿਖਾਈ ਪਾਲ ਬਾਈ ਨੇ
ਹੈ ਸਾਲਾ।
ਹਾਂ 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 ਹਾਂ,
ਕਿ ਨਾ ਬੰਦੇ ਦੇ ਯਾਰ ਮਾਂ ਪਿਓ ਨੇ ਬਾਈ ਇੱਥੇ ਕੀੜੇ ਪਏ ਪਏ ਯਾਰ ਮੂੰਹ 'ਚ ਬਾਈ
ਕੀੜੇ ਪਿਆ ਬਹੁਤ ਬਹੁਤ ਬੁਰੇ ਹੋ ਗਏ।
ਯਾਰ। ਆਹ
ਇਹ ਤਾਂ ਕੋਈ ਕੋਈ ਕਰ ਸਕਦਾ ਬਾਈ, ਦਿਲ ਜਿਹਦਾ ਹੈਗਾ ਉਹੀ ਸੋਚ।
ਸਮਝ ਲੱਗ ਪਿਆ ਕਈ ਵਾਰ ਤਾੜੀ ਵੀ ਮਾਰਦਾ
ਹਾਂ, ਇੰਨਾ ਸੋਹਣਾ ਬੱਚਾ ਦੇਖ ਲੈ, ਕੋਈ ਬੱਚੇ ਨੂੰ ਤਰਸਦਾ ਹੋਵੇ।
ਓਏ ਰੱਬਾ ਓਏ, ਭਾ ਲੋਕ ਯਾਰ ਤਰਸਦੇ ਨੇ।
ਜੋਰਾਵਰ ਕਿੱਥੇ ਆ ਲਿਆ ਜੀ?
ਜੋਰਾਵਰ ਆ ਗਏ। ਓ ਜੋਰੇ ਹੋ ਗਿਆ। ਲਾਡੀ ਕੱਟ ਦੇ ਫੋਨ, ਦੋ ਜਾਣੇ ਆ
ਆਜੋ ਭਾਈ ਇੱਧਰ
ਤਿੰਨ, ਦੋ ਬੱਚੇ ਹੋਰ ਵੀ ਆ ਬਾਈ।
ਦੋ ਬੱਚੇ ਹੋਰ। ਇਹ ਆਪਣੇ ਕੋਈ ਸਾਰਾ ਜਿਵੇਂ ਸਾਰੇ ਹੀ ਇਦਾਂ ਹੈ। ਆ ਬਹੁਤ ਪੜ੍ਹਿਆ ਲਿਖਿਆ ਮੁੰਡਾ ਭਾਜੀ ਰਾਣਾ, ਇਹ ਵੀ ਆਪਣੇ ਆਪ ਨੂੰ ਚਿੱਕੜ ਦੇ ਵਿੱਚ ਹਨਾ ਭਾਈ, ਚਿੱਕੜ ਹੀ ਉੱਪਰ ਸੁੱਟੀ ਜਾਣਾ, ਕਹਿਣਾ ਨੌਕਰੀ ਨਹੀਂ ਮਿਲੀ, ਉੱਥੋਂ ਡਿਸਟਰਬ ਹੋ ਗਿਆ।
ਆ ਜਾ ਆ ਜਾ, ਦੇਖ ਮੈਂ ਤਾਂ ਪਹਿਲੀ ਵਾਰ ਆਇਆ।
ਆਹ ਭਾਜੀ ਪਾਠੀ ਸਿੰਘ ਆ, ਕਿਸੇ ਟਾਈਮ ਆ ਹਨਾ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਨਾਲ ਸੀ ਭਾਜੀ, ਉਹਨਾਂ ਦੇ ਨਾਲ ਰਹੇ, ਉਹਨਾਂ ਦੇ ਜਥੇ ਦੀ ਫੋਟੋ ਦੇ ਵਿੱਚ ਆ ਇਹ।
ਅੱਛਾ ਜੀ।
ਤੇ ਉਹਨੂੰ ਕਹਿੰਦਾ ਵਿਸ਼ਾਲ ਜਥੇ ਦੀ ਫੋਟੋ ਦਿਖਾ। ਹਾਂਜੀ। ਤੇ ਉਹਨਾਂ ਦੇ ਵਿੱਚ ਰਹੇ ਆ ਜਥੇ ਦੇ। ਦੇਖ ਲਾ ਭਾਜੀ ਪੱਗ ਆਪਣਾ
ਥੋੜਾ ਜਿਹਾ ਜਿਵੇਂ ਕਈ ਗੱਲਾਂ ਨਾ ਜੀ ਜ਼ਿਆਦਾ ਸੋਚ ਜਾਂਦਾ ਜੀ ਉਹ ਨਾ ਸਿਰਫ ਆਜੋ ਵੱਡੇ ਬਾਈ।
ਆਓ ਇੱਧਰ ਆ ਜਾਓ ਬਾਈ, ਬਾਈ ਆ ਜਾਓ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸ਼ੁਕਰਾਨੇ ਬਾਈ ਜੀ।
ਪਾਲ ਬਾਈ ਆ ਜਾਓ।
ਮੈਂ ਆ ਗਿਆ ਜੀ, ਆ ਗਿਆ, ਲਓ।
ਆ ਜਾਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਣਾਈ ਚੱਲੀ, ਬਣਾਈ ਚੱਲੀ। ਸਤਿ ਸ੍ਰੀ ਅਕਾਲ। ਨਹੀਂ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਭਾਜੀ ਇੱਕ ਨਾਲ ਹੋ ਜਾਓ ਸਾਰੇ ਜਣੇ, ਫੋਟੋ ਕਰ ਲਈ ਭਾਜੀ ਇੱਕ। ਆਜੋ ਭਾਈ, ਨਾਲ ਹੋ ਜਾਓ ਸਾਰੇ ਜਣੇ। ਆਜੋ ਭਾਜੀ, ਮਾੜੇ ਬੈਕ ਆਜੋ ਪਿੱਛੇ। ਆਜੋ ਆਜੋ।
ਸਤਿ ਸ੍ਰੀ ਅਕਾਲ।
ਇੱਧਰ ਦੇਖੋ, ਆਜੋ ਭਾਈ ਪਿੱਛੇ। ਹਾਂਜੀ, ਇੱਧਰ ਜਰਾ ਸਾਹਮਣੇ ਭਾਈ ਧਿਆਨ ਦੇ ਕੇ ਇੱਧਰ ਜਿਹੜੀ।